ਹਰਚਰਨ ਭੁੱਲਰ ਇਸ ਮੌਕੇ ਸੀਬੀਆਈ ਦੀ ਗ੍ਰਿਫਤ 'ਚ ਹੈ। ਦੂਸਰੇ ਪਾਸੇ ਉਹਦੇ ਨਾਲ ਉਹਦਾ ਵਿਚੋਲੀਆ ਕ੍ਰਿਸ਼ਨੂ, ਉਹ ਵੀ ਸੀਬੀਆਈ ਦੀ ਗ੍ਰਿਫਤ 'ਚ ਹੈ। ਸਵਾਲ ਇਸ ਕਦਰ ਅੱਗੇ ਚਲਾ ਗਿਆ ਕਿ ਕ੍ਰਿਸ਼ਨੂ ਨੂੰ ਜੇਲ੍ਹ 'ਚ ਵੀ ਕਿਉਂ ਮੱਥੇ ਟਿਕਦੇ ਰਹੇ? ਮਾਮਲਾ ਤਾਂ ਉੱਚੀਆਂ ਸੁੱਚੀਆਂ ਵੱਡੀਆਂ ਕੁਰਸੀਆਂ ਤੱਕ ਅੱਪੜ ਗਿਆ। ਇੱਥੋਂ ਤੱਕ ਮੁੱਖ ਅਹੁਦਿਆਂ ਤੇ ਬੈਠੇ ਜੱਜ ਸਾਹਿਬਾਨ ਤੱਕ ਦੇ ਖਿਲਾਫ ਕਹਿੰਦੇ ਜਾਂਚ ਖੁੱਲ੍ਹ ਸਕਦੀ ਹੈ। ਪੰਜਾਬ ਦੇ DGP ਸਣੇ 4 ਅਫਸਰਾਂ ਨੂੰ ਮਾਣਯੋਗ ਹਾਈ ਕੋਰਟ ਨੇ 2 ਲੱਖ ਦਾ ਜੁਰਮਾਨਾ ਕਰਤਾ। ਜਦੋਂ ਖਡੂਰ ਸਾਹਿਬ ਲੋਕ ਸਭਾ ਹਲਕੇ ਦੀ ਚੋਣ ਹੋ ਰਹੀ ਸੀ ਤਾਂ ਉਸ ਸਮੇਂ ਅੰਮ੍ਰਿਤਪਾਲ ਉਮੀਦਵਾਰ ਸਨ, ਉਹਨਾਂ ਦੇ ਪਰਿਵਾਰਕ ਜੀ ਉਹਦੇ ਲਈ ਪ੍ਰਚਾਰ ਕਰ ਰਹੇ ਸਨ। ਅੰਮ੍ਰਿਤਪਾਲ ਦੀ ਧਿਰ ਪੰਥਕ ਮੁੱਦੇ ਤੇ, ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਤੇ, ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ ਮਨੁੱਖੀ ਅਧਿਕਾਰਾਂ ਦੇ ਮਾਮਲਿਆਂ ਦੇ ਵਿੱਚ ਵਧੀਕੀਆਂ ਦੇ ਪਹਿਲੂ ਤੇ ਚੋਣ ਲੜ ਰਹੀ ਸੀ। ਹੁਣ ਨਸ਼ੇ ਨੂੰ ਵੀ, ਯੁੱਧ ਨਸ਼ਿਆਂ ਵਿਰੁੱਧ ਉਸ ਪ੍ਰਾਪਤੀ ਨੂੰ ਵੀ ਕੋਈ ਮੁਹਿੰਮ ਬਣਾਉਂਦੀ ਨਜ਼ਰ ਨਹੀਂ ਆਉਂਦੀ ਸੱਤਾਧਾਰੀ ਧਿਰ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਹਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ ਹੁਣ ਇੱਕ ਤੋਂ ਬਾਅਦ ਇੱਕ ਰਾਜ਼ ਉਧੜਦੇ ਜਾ ਰਹੇ ਨੇ, ਇੱਕ ਤੋਂ ਬਾਅਦ ਇੱਕ ਪਾਜ਼ ਉਧੜਦੇ ਜਾ ਰਹੇ ਨੇ, ਇੱਕ ਤੋਂ ਬਾਅਦ ਇੱਕ ਨਵੇਂ ਖੁਲਾਸੇ ਹੁੰਦੇ ਜਾ ਰਹੇ ਨੇ। ਹਰਚਰਨ ਭੁੱਲਰ ਇਸ ਮੌਕੇ ਸੀਬੀਆਈ ਦੀ ਗ੍ਰਿਫਤ 'ਚ ਹੈ। ਦੂਸਰੇ ਪਾਸੇ ਉਹਦੇ ਨਾਲ ਉਹਦਾ ਵਿਚੋਲੀਆ ਕ੍ਰਿਸ਼ਨੂ, ਉਹ ਵੀ ਸੀਬੀਆਈ ਦੀ ਗ੍ਰਿਫਤ 'ਚ ਹੈ ਤੇ ਆ ਤੁਹਾਡੇ ਸਾਹਮਣੇ ਆ ਰਿਮਾਂਡ ਵਾਲੀ ਪ੍ਰਕਿਰਿਆ। ਪਰ ਸਵਾਲ ਇਹ ਤੋਂ ਅੱਗੇ ਚਲਾ ਗਿਆ। ਸਵਾਲ ਇਸ ਕਦਰ ਅੱਗੇ ਚਲਾ ਗਿਆ ਕਿ ਕ੍ਰਿਸ਼ਨੂ ਨੂੰ ਜੇਲ੍ਹ 'ਚ ਵੀ ਕਿਉਂ ਮੱਥੇ ਟਿਕਦੇ ਰਹੇ ਤੇ ਕੌਣ-ਕੌਣ ਮੱਥੇ ਟੇਕਣ ਆਉਂਦਾ ਰਿਹਾ। ਕ੍ਰਿਸ਼ਨੂ ਦੇ ਘਰਿਓਂ ਮਿਲੀ ਇੱਕ ਡੈਰੀ ਨੇ ਕੀ 20 ਦੇ ਕਰੀਬ ਅਫਸਰਾਂ, ਅਧਿਕਾਰੀਆਂ, ਸਿਆਸੀ ਧਿਰਾਂ ਨੂੰ ਸੁੱਕਣੇ ਪਾ ਰੱਖਿਆ ਕਿ ਲੈ ਵੀ ਕ੍ਰਿਸ਼ਨੂ ਨੇ ਹੁਣ ਰਿਮਾਂਡ ਮਿਲਣ ਤੋਂ ਬਾਅਦ ਜੇ ਨਾ ਉਗਲ ਤੇ ਅਸੀਂ ਤਾਂ ਫਸ ਗਏ। ਪਰ ਮਾਮਲਾ ਤਾਂ ਉੱਚੀਆਂ ਸੁੱਚੀਆਂ ਵੱਡੀਆਂ ਕੁਰਸੀਆਂ ਤੱਕ ਅੱਪੜ ਗਿਆ। ਜੀ ਹਾਂ, ਅਖਬਾਰੀ ਰਿਪੋਰਟ ਤੇ ਜੇ ਯਕੀਨ ਕਰੋ ਤਾਂ ਕਹਿੰਦੇ ਜੀ ਭ੍ਰਿਸ਼ਟਾਚਾਰ ਦੀ ਜਾਂਚ ਜਿਹੜਾ ਡੀਆਈਜੀ ਹਰਚਰਨ ਭੁੱਲਰ ਦੇ ਮਾਮਲੇ 'ਚ ਸੀਬੀਆਈ ਵੱਲੋਂ ਕੀਤੀ ਜਾ ਰਹੀ ਹੈ, ਉਸ ਜਾਂਚ ਦਾ ਸੇਕ ਤਾਂ ਨਿਆਂਪਾਲਿਕਾ ਤੱਕ ਪਹੁੰਚ ਗਿਆ। ਬਿਲਕੁਲ ਜੀ, ਤੁਸੀਂ ਦਰੁਸਤ ਸੁਣ ਰਹੇ ਹੋ। ਇਹ ਖਬਰ ਅੱਜ ਮੈਂ ਜਦੋਂ ਪੜ੍ਹ ਰਿਹਾ ਸੀਗਾ ਤਾਂ ਪੰਜਾਬੀ ਜਾਗਰਣ ਨੇ ਪਹਿਲੇ ਪੰਨੇ ਤੇ ਨਸ਼ਰ ਕੀਤੀ ਹੈ ਕਿ ਭ੍ਰਿਸ਼ਟਾਚਾਰ ਦੀ ਜਾਂਚ ਦਾ ਸੇਕ ਨਿਆਂਪਾਲਿਕਾ ਤੱਕ ਪਹੁੰਚ ਗਿਆ। ਮਤਲਬ ਉਹ ਕਹਿੰਦੇ ਕਿ ਜਦੋਂ ਇਹ ਜਾਂਚ ਪੜਤਾਲ ਅੱਗੇ ਵਧੀ ਤਾਂ ਕਹਿੰਦੇ ਜੀ ਭ੍ਰਿਸ਼ਟਾਚਾਰ ਦੇ ਮਾਮਲੇ 'ਚ ਡੀਆਈਜੀ ਹਰਚਰਨ ਭੁੱਲਰ ਦੇ ਮਾਮਲੇ 'ਚ ਤਾਂ ਪਤਾ ਲੱਗਾ ਕਿ ਹਰਚਰਨ ਭੁੱਲਰ ਦੇ ਕੁਝ ਨੇੜਲੇ, ਕੁਝ ਸਾਕ ਸੰਬੰਧੀ, ਕੁਝ ਰਿਸ਼ਤੇਦਾਰ ਜਾਂ ਫਿਰ ਇਹੋ ਜਿਹੇ ਅਹੁਦੇ ਦੇ ਹਿਸਾਬ ਨਾਲ ਜਿਹੜੇ ਰਿਸ਼ਤੇ ਨਵੇਂ ਬਣ ਜਾਂਦੇ ਨੇ ਉਹਦੇ ਹਵਾਲੇ ਨਾਲ ਕੁਝ ਲੋਕ ਅਦਾਲਤੀ ਪ੍ਰਕਿਰਿਆ 'ਚ ਇਹਨਾਂ 'ਚ ਕੰਮ ਕਰਦੇ ਨੇ, ਨਜ਼ਦੀਕੀ ਰਿਸ਼ਤੇਦਾਰ ਨਿਆਂਪਾਲਿਕਾ 'ਚ ਕੰਮ ਕਰਦੇ ਨੇ ਕਹਿੰਦੇ, ਤੇ ਉਹਨਾਂ ਦੇ ਸੰਪਰਕ 'ਚ ਕਹਿੰਦੇ ਨਿਆਂਪਾਲਿਕਾ ਦੇ ਕਈ ਅਧਿਕਾਰੀ, ਇੱਥੋਂ ਤੱਕ ਮੁੱਖ ਅਹੁਦਿਆਂ ਤੇ ਬੈਠੇ ਜੱਜ ਸਾਹਿਬਾਨ ਤੱਕ ਦੇ ਖਿਲਾਫ ਕਹਿੰਦੇ ਜਾਂਚ ਖੁੱਲ੍ਹ ਸਕਦੀ ਹੈ। ਕੀ ਅਜਿਹਾ ਵੀ ਕੋਈ ਕਨੈਕਸ਼ਨ ਕੰਮ ਕਰ ਰਿਹਾ ਸੀ? ਕੀ ਇਸ ਤਰੀਕੇ ਕਾਰ ਨਾਲ ਵੀ ਅੱਗੇ ਵਧਿਆ ਜਾ ਰਿਹਾ ਸੀ? ਕਿਉਂਕਿ ਇੱਕ ਡਾਇਰੀ ਚਰਚਾ 'ਚ ਆਈ ਹੈ, ਉਸ ਡਾਇਰੀ ਨੇ ਕਈ ਸਵਾਲ ਖੜ੍ਹੇ ਕੀਤੇ ਨੇ। ਉਹ ਡਾਇਰੀ ਹੈ ਜੀ ਹਰਚਰਨ ਭੁੱਲਰ ਹੋਰਾਂ ਦਾ, ਜਿਹੜਾ ਉਹ ਆਪਣੇ ਆਪ ਨੂੰ ਵਿਚੋਲੀਆ ਦੇ ਨਾਂ ਤੇ ਗ੍ਰਿਫਤਾਰ ਹੋਇਆ ਹੈ, ਜਿਹੜਾ ਕਹਿੰਦੇ ਜੀ ਗੱਭੇ ਦਲਾਲਗਿਰੀ ਦਾ ਕੰਮ ਕਰਦਾ ਸੀ, ਇੱਧਰੋਂ ਮਾਲ ਫੜਨਾ, ਉੱਧਰ ਪਹੁੰਚਾਉਣਾ, ਉੱਧਰਲੇ ਇੱਧਰ ਕਰਨਾ। ਵੈਸੇ ਉਹ ਤਾਂ ਸਾਧ ਸਿੰਘ ਧਰਮਸੋਤ ਦੇ ਲਈ ਵੀ ਕੰਮ ਕਰਦਾ ਰਿਹਾ, ਹੋਰ ਕਈ ਸਿਆਸੀ ਲੀਡਰਾਂ ਲਈ, ਖਾਸ ਕਰਕੇ ਨਵਜੋਤ ਸਿੱਧੂ ਦੇ ਨਾਲ ਉਹਦੀ ਨੇੜਤਾ ਦਾ ਪ੍ਰਗਟਾਵਾ ਕਾਫੀ ਹੁੰਦਾ ਰਿਹਾ। ਪਰ ਹਰਚਰਨ ਭੁੱਲਰ ਦੇ ਲਈ ਕੰਮ ਕਰਦਿਆਂ ਹੋਇਆਂ ਹੁਣ ਉਹ ਸੀਬੀਆਈ ਦੇ ਕੰਟਰੋਲ 'ਚ ਹੈ ਤੇ ਉਹ ਤੋਂ ਹੁਣ ਨਾਂ ਉਗਲਾਉਣ ਦੀ ਪ੍ਰਕਿਰਿਆ ਸ਼ੁਰੂ ਹੋਈ ਹੈ। ਪਰ ਉਹਦੇ ਘਰੋਂ 25 ਲੱਖ ਵੀ ਮਿਲਿਆ ਸੀ ਤੇ ਕਹਿੰਦੇ ਇੱਕ ਡਾਇਰੀ ਮਿਲੀ। ਉਹ ਡਾਇਰੀ 'ਚ 20 ਦੇ ਨਾਮ ਨੇ, ਉਹਦੇ ਵਿੱਚ ਇਕੱਲੇ ਨਾਮ ਹੀ ਨਹੀਂ ਕਹਿੰਦੇ, ਬੈਂਕ ਖਾਤੇ ਵੀ ਨੇ ਤੇ ਉਹਦੇ ਵਿੱਚ ਕੁਝ ਬੈਂਕ 'ਚ ਪੈਸੇ ਜਮ੍ਹਾਂ ਕਰਾਉਣ ਵਾਲੀਆਂ ਰਸੀਦਾਂ ਨੇ, ਪਰਚੀਆਂ ਨੇ। ਹੁਣ ਉਹ ਪੈਸੇ ਭਰਤੇ ਜਾਂ ਭਰਨੇ ਸੀ, ਕੁਝ ਤਾਂ ਕਹਿੰਦੇ ਉਹ 25 ਲੱਖ 'ਚੋਂ ਹਿੱਸਾ ਜਮ੍ਹਾਂ ਕਰਾਉਣਾ ਸੀ, ਕੁਝ ਕਹਿੰਦੇ ਪਿਛਲਿਆਂ ਦੇ ਜਮ੍ਹਾਂ ਕਰਾਏ ਦਾ ਹਿਸਾਬ ਕਿਤਾਬ ਹੈ। ਇਹ ਕੱਚ ਸੱਚ ਅਜੇ ਸਾਹਮਣੇ ਆਉਣਾ, ਪਰ ਇਹ ਚਰਚਾ ਬਾਹਰ ਆ ਗਈ ਕਿ ਜਿਹੜੀ ਕ੍ਰਿਸ਼ਨੂ ਕੋਲੋਂ ਡਾਇਰੀ ਮਿਲੀ ਆ ਉਹਦੇ ਵਿੱਚ 20 ਨਾਮ ਨੇ, ਜਿਹ 'ਚ ਆਈਏਐਸ ਤੇ ਆਈਪੀਐਸ ਅਧਿਕਾਰੀਆਂ ਦੇ ਨਾਮ ਵੀ ਨੇ ਤੇ ਕੁਝ ਰਸੂਖਦਾਰ ਜਾਂ ਸਿਆਸੀ ਧਿਰਾਂ ਦੇ ਵੀ ਨਾਂ ਨੇ, ਤੇ ਇੱਥੋਂ ਤੱਕ ਭੁੱਲਰ ਦੇ ਨੇੜਲੇ ਕੁਝ ਜਿਹੜੇ ਨਿਆਂਪਾਲਿਕਾ 'ਚ ਕੰਮ ਕਰਦੇ ਨੇ ਉਹਨਾਂ ਦਾ ਤਾਲੁਕਾਤ ਵੀ ਜੋੜਿਆ ਜਾ ਰਿਹਾ ਕਿ ਕਿਤੇ ਉਹ ਵੀ ਮਿਲ ਕੇ ਤਾਂ ਨਹੀਂ ਨਾਲ ਕੰਮ ਕਰ ਰਹੇ ਸੀ। ਕੁਝ ਜੱਜਾਂ ਤੱਕ ਇਹ ਮਾਮਲਾ ਜਾਂਚ ਲਈ ਜਾ ਸਕਦਾ ਹੈ, ਇਹ ਜਾਂਚ ਦਾ ਪਹਿਲੂ ਹੈ। ਸੋ ਇਸ ਲਈ ਇਹ ਖਬਰ ਨਿਕਲ ਕੇ ਆ ਰਹੀ ਹੈ, ਵੱਡੀ ਫਿਕਰ ਵਾਲੀ ਖਬਰ ਹੈ। ਜਿੱਥੇ ਤੱਕ ਡਾਇਰੀ ਦਾ ਹਵਾਲਾ ਹੈ, ਕਹਿੰਦੇ ਡਾਇਰੀ ਦੇ ਵਿੱਚ ਬਕਾਇਦਾ ਤੌਰ ਤੇ ਕ੍ਰਿਸ਼ਨੂ ਨੇ ਹਿਸਾਬ ਲਿਖਿਆ ਵਾ ਕਿ ਆਹ ਬੰਦਾ, ਇਹ ਉਹਦਾ ਨਾਮ ਹੈ, ਇਹ ਉਹਦਾ ਰੁਤਬਾ ਸ਼ੁਤਬਾ ਹੈ ਤੇ ਇਹ ਉਹਦਾ ਬੈਂਕ ਖਾਤਾ ਹੈ। ਤੇ ਉਹਦੇ ਵਿੱਚ ਹੁਣ ਕ੍ਰਿਸ਼ਨੂ ਦਾ ਕਿੰਨਿਆਂ ਨਾਲ ਫੋਨ ਤੇ ਸੰਪਰਕ ਹੁੰਦਾ ਸੀ, ਕਿੰਨਿਆਂ ਨਾਲ ਉਹਨੇ ਖਾਤਿਆਂ 'ਚ ਜਮ੍ਹਾਂ ਕਰਾਏ ਨੇ, ਕਿੰਨਿਆਂ ਨਾਲ ਉਹ ਰਾਜ਼ਦਾਰ ਹੈ, ਇਹ ਸਾਰਾ ਕੁਝ ਕਹਿੰਦੇ ਜੀ ਉਹਦੀ ਡਾਇਰੀ ਬਿਆਨ ਕਰਨ ਲੱਗੀ ਹੈ। ਪਰ ਮਾਮਲਾ ਇਕੱਲਾ ਡਾਇਰੀ ਤੱਕ ਤਾਂ ਰੁਕਣ ਵਾਲਾ ਨਹੀਂ, ਜਾਂ ਇਹ ਜਿਹੜੀ ਆਪਾਂ ਨਿਆਇਕ ਧਿਰਾਂ ਤੱਕ ਹੈ ਨਾ, ਨਿਆਂਪਾਲਿਕਾ ਤੱਕ, ਉੱਥੇ ਤੱਕ ਜਿਹੜੀ ਜਾਂਚ ਜਾ ਰਹੀ ਹੈ ਉੱਥੇ ਤੱਕ ਤਾਂ ਰੁਕਣ ਵਾਲਾ ਨਹੀਂ। ਪਹਿਲੂ ਤਾਂ ਇੱਕ ਹੋਰ ਉੱਭਰ ਕੇ ਸਾਹਮਣੇ ਆ ਰਿਹਾ। ਜਿੱਦਣ ਦੇ ਹਰਚਰਨ ਭੁੱਲਰ ਨੂੰ ਸੀਬੀਆਈ ਨੇ ਗ੍ਰਿਫਤਾਰ ਕੀਤਾ, ਗ੍ਰਿਫਤਾਰ ਕਰਨ ਤੋਂ ਬਾਅਦ ਅਦਾਲਤ 'ਚ ਪੇਸ਼ ਕਰਕੇ ਉਹਨਾਂ ਨੂੰ ਨਿਆਇਕ ਹਿਰਾਸਤ 'ਚ ਸੀਬੀਆਈ ਦੇ ਉੱਥੇ ਭੇਜਤਾ ਤੇ ਅਦਾਲਤ ਨੇ, ਸੀਬੀਆਈ ਅਦਾਲਤ ਨੇ। ਹੁਣ ਉੱਥੇ ਕਹਿੰਦੇ ਜੀ ਮਿਲਣ ਆ ਰਹੇ ਨੇ ਲੋਕ ਬੁੜੈਲ ਜੇਲ੍ਹ ਦੇ ਵਿੱਚ, ਮਤਲਬ ਉਹ ਜਿਹੜੇ ਤਾਂ ਹਰਚਰਨ ਸਿੰਘ ਭੁੱਲਰ ਨੂੰ ਮਿਲਣ ਆ ਰਹੇ ਨੇ, ਉਹ ਤਾਂ ਜਾਂ ਉਹਨਾਂ ਦੇ ਵਕੀਲ ਨੇ ਜਾਂ ਉਹਨਾਂ ਦੇ ਕਹਿੰਦੇ ਪਰਿਵਾਰਕ ਨੇੜਲੇ ਮੈਂਬਰ ਨੇ। ਪਰ ਜਿਹੜੇ ਕ੍ਰਿਸ਼ਨੂ ਨੂੰ ਮਿਲਣ ਆ ਰਹੇ ਨੇ, ਉਹ ਕਹਿੰਦੇ ਜੀ ਉਹਦੇ ਪਰਿਵਾਰਕ ਮੈਂਬਰ ਨਹੀਂ, ਖਾਸ ਲੋਕ ਵੀ ਆ ਰਹੇ ਨੇ ਜਾਂ ਖਾਸ ਲੋਕਾਂ ਦੇ ਅੱਗੇ ਉਹਨਾਂ ਦੇ ਪਿਆਦੇ ਮਿਲਣ ਆ ਰਹੇ ਨੇ। ਕੌਣ ਨੇ ਇਹ ਲੋਕ? ਕ੍ਰਿਸ਼ਨੂ ਨੂੰ ਕਿਉਂ ਮਿਲਣ ਆ ਰਹੇ ਨੇ? ਕਹਿੰਦੇ ਵੀ ਅਜਿਹੀ ਸਥਿਤੀ ਦੇ ਵਿੱਚ ਤਾਂ ਖੂਨ ਦੇ ਰਿਸ਼ਤੇ ਵੀ ਕਈ ਵਾਰ ਚਿੱਟੇ ਹੋ ਜਾਂਦੇ ਨੇ, ਉਹ ਵੀ ਸਾਥ ਛੱਡ ਦਿੰਦੇ ਨੇ ਕਿ ਤਾਂ ਵੀ ਗਲਤ ਮਾਮਲੇ 'ਚ ਫਸ ਗਿਆ, ਹੁਣ ਆਪਾਂ ਕੀ ਲੈਣਾ, ਆਪੇ ਭੁਗਤੇ, ਜੇ ਆਪਾਂ ਘਰੇ ਵੀ ਚਲੇ ਗਏ ਜਾਂ ਜੇਲ੍ਹ 'ਚ ਮੁਲਾਕਾਤ ਕਰਨ ਚਲੇ ਗਏ, ਸਾਡੇ ਤੇ ਵੀ ਸ਼ੰਕੇ ਸ਼ੁਬੇ ਹੋ ਜਾਣਗੇ। ਜਦੋਂ ਕਿ ਰੁਤਬੇ ਦੇ ਹਿਸਾਬ ਨਾਲ, ਅਹੁਦੇ ਦੇ ਹਿਸਾਬ ਨਾਲ ਹਰਚਰਨ ਭੁੱਲਰ ਕਿੱਥੇ ਵੱਡੇ ਕੱਦਦਾਰ ਹੈ ਤੇ ਉਹਨੂੰ ਉਹਦੇ ਨਾਲ ਦੇ ਸਾਥੀ ਤਾਂ ਮਿਲਣ ਆ ਸਕਦੇ ਸੀ ਕਿ ਵੀ ਸਾਡਾ ਇੱਕ ਅਧਿਕਾਰੀ ਫਸਿਆ, ਇਕੱਠਿਆਂ ਕੰਮ ਕੀਤਾ ਆਪਾਂ। ਪਰ ਉਧਰ ਨੂੰ ਕੋਈ ਨਹੀਂ ਜਾ ਰਿਹਾ। ਉਹਨਾਂ ਨੂੰ ਲੱਗਦਾ ਕਿ ਜੇ ਉੱਥੇ ਗਏ ਤਾਂ ਸ਼ਾਇਦ ਕਿਤੇ ਸੀਬੀਆਈ ਦੇ ਰਡਾਰ ਤੇ ਨਾ ਆ ਜਾਈਏ। ਪਰ ਵੀ ਸਵਾਲ ਤਾਂ ਇਹ ਹੈ ਕਿ ਇੱਧਰ ਕ੍ਰਿਸ਼ਨੂ ਨੂੰ ਮਿਲਣ ਕਿਉਂ ਜਾ ਰਿਹਾ? ਫਿਰ ਕਹਿੰਦੇ ਇੱਕ ਲੰਬੀ ਸੂਚੀ ਤਿਆਰ ਹੋ ਗਈ ਹੈ ਕਿ ਕੁਝ ਲੋਕ ਕ੍ਰਿਸ਼ਨੂ ਤੱਕ ਪਹੁੰਚ ਕਰ ਰਹੇ ਜਿਨ੍ਹਾਂ ਦਾ ਉਹਨਾਂ ਨਾਲ ਖੂਨ ਦਾ ਕੋਈ ਰਿਸ਼ਤਾ ਨਹੀਂ, ਰਿਸ਼ਤੇਦਾਰੀ ਦਾ ਵੀ ਕੋਈ ਰਿਸ਼ਤਾ ਨਹੀਂ, ਕਾਰੋਬਾਰ ਕੰਮਕਾਰ ਦਾ ਵੀ ਕੋਈ ਰਿਸ਼ਤਾ ਨਹੀਂ। ਕਿਤੇ ਇਹ ਉਹੀ ਤਾਂ ਨਹੀਂ ਜਿਨ੍ਹਾਂ ਦੇ ਡਾਇਰੀਆਂ 'ਚ ਨਾਂ ਨੇ, ਜਾਂ ਉਹਨਾਂ ਦੇ ਅੱਗੇ ਕੋਈ ਰੁੱਕਾ ਲੈ ਕੇ, ਕੋਈ ਸੁਨੇਹਾ ਲੈ ਕੇ ਆਏ ਬੰਦੇ ਤਾਂ ਨਹੀਂ? ਕਿਉਂਕਿ ਹੁਣ ਡਰ ਇਹ ਖੜਾ ਹੈ ਕਿ ਕ੍ਰਿਸ਼ਨੂ ਦੀ ਰਿਮਾਂਡ ਪ੍ਰਕਿਰਿਆ ਦੇ ਤਹਿਤ ਕਿਤੇ ਉਹ ਨਾਂ ਨਾ ਉਗਲ ਦੇਵੇ ਕੁਝ, ਕਿਉਂਕਿ ਲਿਖਿਆ ਮਿਲਿਆ, ਪਰਚੀ ਮਿਲੀ, ਇਹ ਸਾਰੇ ਸਬੂਤ ਉਸ ਸਮੇਂ ਮਜ਼ਬੂਤ ਹੋ ਜਾਣਗੇ ਜੇ ਕ੍ਰਿਸ਼ਨੂ ਨੇ ਉਹ ਨਾਮ ਲੈਤੇ। ਇਸ ਲਈ ਕੁਝ ਤਰ੍ਹਾਂ ਦਾ ਕਹਿੰਦੀਆਂ ਕ੍ਰਿਸ਼ਨੂ ਨੂੰ ਸਮਝਾਇਆ ਬੁਝਾਇਆ ਜਾ ਰਿਹਾ ਮੁਲਾਕਾਤ ਕਰਕੇ, ਕੁਝ ਤਰ੍ਹਾਂ ਕਹਿੰਦੀਆਂ ਉਹਨੂੰ ਡਰਾਇਆ ਧਮਕਾਇਆ ਜਾ ਰਿਹਾ, ਕੁਝ ਤਰ੍ਹਾਂ ਕਹਿੰਦੀਆਂ ਨਹੀਂ, ਉਹਦੇ ਨਾਲ ਨਵੀਂ ਸੈਟਲਮੈਂਟ ਕੀਤੀ ਜਾ ਰਹੀ ਹੈ ਕਿ ਰਜਾ ਦੇਵਾਂਗੇ ਤੈਨੂੰ, ਇੰਨਾ ਦੇ ਦਿਆਂਗੇ, ਆਹ ਦੇ ਦਿਆਂਗੇ, ਇਉਂ ਕਰ ਦਿਆਂਗੇ, ਬਸ ਤੂੰ ਸਾਡਾ ਨਾਂ ਨਾ ਲਈਂ। ਤੇ ਇਹਦੀ ਭਿਣਕ ਕਹਿੰਦੇ ਸੀਬੀਆਈ ਨੂੰ ਵੀ ਪੈ ਗਈ ਤੇ ਮਾਨਯੋਗ ਅਦਾਲਤ ਨੇ ਬਕਾਇਦਾ ਤੌਰ ਤੇ ਜੇਲ੍ਹ ਨੂੰ, ਜੇਲ੍ਹ ਪ੍ਰਸ਼ਾਸਨ ਨੂੰ ਹਦਾਇਤ ਕਰ ਦਿੱਤੀ ਹੈ ਕਿ ਜਿਹੜਾ ਵੀ ਵਿਅਕਤੀ ਕ੍ਰਿਸ਼ਨੂ ਨੂੰ ਮਿਲਣ ਆਵੇ, ਉਸ ਦਾ ਪੂਰਾ ਰਿਕਾਰਡ ਰੱਖਿਆ ਜਾਵੇ, ਪੂਰਾ ਬਿਊਰਾ ਰੱਖਿਆ ਜਾਵੇ, ਪੂਰਾ ਉਹਦਾ ਹਿਸਾਬ ਕਿਤਾਬ ਰੱਖਿਆ ਜਾਵੇ ਕਿ ਵੀ ਆਪਾਂ ਇਹ ਕੌਣ-ਕੌਣ ਮਿਲਣ ਆਇਆ, ਕਦੋਂ-ਕਦੋਂ ਮਿਲਣ ਆਇਆ, ਕਿੰਨੀ ਵਾਰ ਮਿਲਣ ਆਇਆ, ਕਿਉਂ ਮਿਲਣ ਆਇਆ। ਉਹਦਾ ਰਿਕਾਰਡ ਹੀ ਨਹੀਂ ਰੱਖਣਾ। ਉਹ ਕਹਿੰਦੇ ਜੇਲ੍ਹ ਦੇ ਬਾਹਰ ਅੰਦਰ ਵਾਲੀ ਫੁਟੇਜ, ਸੀਸੀਟੀਵੀ ਕੈਮਰੇ ਦੀ ਫੁਟੇਜ ਵੀ ਉਪਲਬਧ ਕਰਾਈ ਜਾਵੇ। ਸੋ ਇਹ ਮਾਨਯੋਗ ਅਦਾਲਤ ਨੇ ਹਦਾਇਤ ਕਰ ਦਿੱਤੀ ਹੈ। ਚਲੋ, ਇੱਧਰ ਕ੍ਰਿਸ਼ਨੂ ਐਂਡ ਹਰਚਰਨ ਭੁੱਲਰ ਵਾਲੇ ਮਾਮਲੇ 'ਚ ਤਾਂ ਨਵਾਂ ਮੋੜ ਆਉਂਦਾ ਹੀ ਜਾ ਰਿਹਾ, ਪਰ ਜੇਕਰ ਓਵਰਆਲ ਤੁਸੀਂ ਵਰਤਾਰਾ ਵੇਖੋ ਪੁਲਿਸ ਦੀ ਕਾਰਗੁਜ਼ਾਰੀ ਦਾ, ਤਾਂ ਕਈ ਮਾਮਲਿਆਂ ਦੇ ਵਿੱਚ ਇਸ ਸਮੇਂ ਪੁਲਿਸ ਅਧਿਕਾਰੀ ਘਿਰਦੇ ਨਜ਼ਰ ਆਉਂਦੇ ਨੇ। ਇੱਕ ਪਾਸੇ ਤਾਂ ਆਪਾਂ ਗੱਲ ਕਰ ਰਹੇ ਹਾਂ ਹਰਚਰਨ ਸਿੰਘ ਭੁੱਲਰ ਦੀ ਤੇ ਦੂਏ ਪਾਸੇ ਸਾਬਕਾ DGP ਮੁਸਤਫਾ ਦੇ ਮੁੰਡੇ ਦਾ ਮਾਮਲਾ ਗੰਭੀਰ ਹੁੰਦਾ ਜਾ ਰਿਹਾ। ਪੁੱਛਗਿੱਛ ਵੱਧ ਗਈ ਹੈ ਉਹਨਾਂ ਦੇ ਮੁਹੰਮਦ ਮੁਸਤਫਾ ਦੇ ਜਾਂ ਉਹਨਾਂ ਦੀ ਧਰਮ ਪਤਨੀ ਰਜੀਆ ਸੁਲਤਾਨਾ ਦੇ ਨਾਲ ਜਿਹੜੇ ਲੋਕ ਕੰਮ ਕਰਦੇ ਨੇ, ਘਰ 'ਚ ਤੈਨਾਤ ਨੇ, ਬਾਹਰ ਤੈਨਾਤ ਨੇ, ਨੌਕਰ ਚਾਕਰ ਨੇ, ਦਫ਼ਤਰ 'ਚ ਰਹੇ ਨੇ, ਉਹਨਾਂ ਸਾਰਿਆਂ ਤੋਂ ਤਾਂ ਪੁੱਛਗਿੱਛ ਹੋ ਹੀ ਰਹੀ ਹੈ। ਬਲਕਿ ਮੁਸਤਫਾ ਦੇ ਮੁੰਡੇ ਦਾ ਮੋਬਾਈਲ ਵੀ, ਲੈਪਟਾਪ ਵੀ, ਉਹ ਵੀ ਸਿੱਟ ਨੇ ਬਰਾਮਦ ਕਰ ਲਿਆ। ਸਿੱਟ ਉਹ 'ਚੋਂ ਵੀ ਕੁਝ ਫੋਰੈਂਸਿਕ ਜਾਂਚ ਲਈ ਉਹਨੂੰ ਭੇਜ ਰਹੀ ਹੈ, ਕਹਿੰਦੇ ਉਹਦੇ ਵਿੱਚੋਂ ਕੁਝ ਲੱਭ ਜੂਗਾ SIT ਨੂੰ। ਸੋ ਸਿੱਟ ਉੱਧਰ ਵੀ ਜੁਟ ਗਈ ਹੈ। ਦੂਸਰੇ ਪਾਸੇ ਸਾਬਕਾ DGP ਜਿਹੜੇ ਹੈਗੇ ਨੇ ਜੀ ਮੁਹੰਮਦ ਮੁਸਤਫਾ, ਉਹਨਾਂ ਦੀ ਸੁਰੱਖਿਆ 'ਚ ਲੱਗੇ ਪੁਲਿਸ ਮੁਲਾਜ਼ਮਾਂ ਤੋਂ ਵੀ ਪੂਰੀ ਤਰ੍ਹਾਂ ਪੁੱਛਗਿੱਛ ਹੋ ਰਹੀ ਹੈ। ਸੋ ਇਹ ਮਾਮਲਾ ਪੈਰਲਲ ਕਿ ਪੁਲਿਸ ਅਧਿਕਾਰੀ ਕਿਸ ਕਦਰ ਘਿਰਦੇ ਜਾ ਰਹੇ ਨੇ, ਇਹ ਵੀ ਇੱਕ ਸਾਹਮਣੇ ਹੈ। ਇਹੀ ਨਹੀਂ, ਇਹਦੇ ਨਾਲ ਇੱਕ ਹੋਰ ਮਾਮਲਾ AIG ਹੈ ਰਸ਼ਪਾਲ ਸਿੰਘ, AIG ਸਾਬਕਾ AIG Batala Rashpal Singh, ਕਹਿੰਦੇ ਜੀ ਉਹਨੂੰ ਵੀ ਗ੍ਰਿਫਤਾਰ ਕਰ ਲਿਆ। ਬਿਲਕੁਲ ਜੀ, ਹੈਰੋਇਨ ਤਸਕਰੀ ਦਾ ਮਾਮਲਾ, ਉਹ ਮਾਮਲਾ ਦਰਜ ਕਰਨ ਦੀ ਸਾਜ਼ਿਸ਼ ਦੇ ਵਿੱਚ AIG Rashpal Singh ਨੂੰ ਗ੍ਰਿਫਤਾਰ ਕੀਤਾ ਗਿਆ। ਬਕਾਇਦਾ ਤੌਰ ਤੇ ਐਂਟੀ ਨਾਰਕੋਟਿਕਸ ਟਾਸਕ ਫੋਰਸ ਹੈ ਨਾ ਨੇ, ਉਹਨੇ STF ਨੇ, ਮਤਲਬ ਇਹ ਮਾਮਲਾ ਕਹਿੰਦੇ ਜੀ ਪਿਛਲੇ ਸਮੇਂ ਦਾ, ਜਦੋਂ 200 ਗ੍ਰਾਮ ਹੈਰੋਇਨ ਦੀ ਬਰਾਮਦਗੀ ਦੇ ਨਾਂ ਦੇ ਉੱਤੇ ਕਿਸੇ ਨੂੰ ਝੂਠਿਆਂ ਫਸਾਉਣ ਦੀ ਕਵਾਇਦ ਸੀਗੇ ਰਸ਼ਪਾਲ ਸਿੰਘ, ਤੇ ਬਿਆਸ ਦੇ ਨੇੜਿਓਂ ਉਹਨੂੰ ਚੱਕ ਲਿਆ STF ਨੇ। ਤੇ ਇਹ ਵਿਅਕਤੀ ਦੇ ਉੱਤੇ ਕਹਿੰਦੇ ਕਿ ਆਰੋਪੀ ਹੈ ਵੀ ਕਿ ਇਹਨੂੰ ਗ੍ਰਿਫਤਾਰ ਕੀਤਾ ਕਿਉਂਕਿ ਇਹਨੇ ਕਿਸੇ ਨੂੰ ਝੂਠੇ ਕੇਸ ਦੇ ਵਿੱਚ, ਹੈਰੋਇਨ ਦੇ ਝੂਠੇ ਕੇਸ ਦੇ ਵਿੱਚ 200 ਗ੍ਰਾਮ ਦੀ ਹੈਰੋਇਨ ਦੀ ਬਰਾਮਦਗੀ ਦਾ ਝੂਠਾ ਪਰਚਾ ਪਾ ਕੇ ਉਹਨੂੰ ਫਸਾਉਣ ਵਾਲਾ ਰਾਹ ਚੁਣਿਆ ਸੀਗਾ। ਸੋ ਇਹ ਪਹਿਲੂ ਵੱਡਾ ਹੋ ਗਿਆ। ਹੁਣ ਇਹੀ ਨਹੀਂਗਾ, ਪੰਜਾਬ ਦੇ DGP ਸਣੇ 4 ਅਫਸਰਾਂ ਨੂੰ ਮਾਣਯੋਗ ਹਾਈ ਕੋਰਟ ਨੇ 2 ਲੱਖ ਦਾ ਜੁਰਮਾਨਾ ਕਰਤਾ। ਇਹ ਮਾਮਲਾ ਵੀ। ਸੋ ਮੈਂ ਤਾਂ ਹੀ ਕਹਿ ਰਿਹਾ ਕਿ ਇੱਕ ਪਾਸੇ ਹਰਚਰਨ ਭੁੱਲਰ ਵਾਲਾ ਮਾਮਲਾ, ਦੂਏ ਪਾਸੇ DGP Muhammad Mustafa ਵਾਲਾ ਮਾਮਲਾ, ਤੀਆ ਮਾਮਲਾ ਵਿੱਚ ਹੁਣ AIG Rashpal Singh ਵਾਲਾ ਆ ਗਿਆ, ਚੌਥਾ ਪੰਜਾਬ ਦੇ ਮੌਜੂਦਾ DGP ਗੌਰਵ ਜਾਦਵ ਸਣੇ ਹੋਰ 3 ਅਫਸਰ ਹੋਰ ਉਹਦੇ ਨਾਲ ਸਮੇਤ 4 ਅਫਸਰਾਂ ਨੂੰ 2 ਲੱਖ ਦਾ ਜੁਰਮਾਨਾ ਕੀਤਾ ਪੰਜਾਬ ਹਰਿਆਣਾ ਹਾਈ ਕੋਰਟ ਨੇ ਕਿ ਤੁਸੀਂ ਆਪਣੀ ਡਿਊਟੀ ਬਖੂਬੀ ਨਹੀਂ ਨਿਭਾਈ, ਖਾਸ ਕਰਕੇ ਜਿਹੜੇ ਮੋਡੀਫਾਈ ਹੁੰਦੇ ਆ ਨਾ, ਮਤਲਬ ਕਿ ਮੋਟਰਸਾਈਕਲ ਰੇੜਾ ਬਣਾ ਲਿਆ ਜਾਂ ਇਹ ਪੀਟਰ ਰੇੜੇ ਜੇ ਬਣਾ ਲਏ ਜਾਂ ਕੋਈ ਜਗਾੜੂ ਟੈਂਪੂ ਟੂੰਪੂ ਬਣਾ ਲਿਆ, ਭੂਣ ਬਣਾ ਲਿਆ ਜਗਾੜੂ, ਜਾਂ ਉਹ ਜਗਾੜੂ ਰੇੜੀਆਂ ਰੂੜੀਆਂ, ਜੋ ਕੁਝ ਵੀ ਇਹ ਚੱਲਦਾ, ਜਾਂ ਗੱਡੀਆਂ ਮੋਡੀਫਾਈ ਕੀਤੀਆਂ ਹੋਈਆਂ, ਵੱਡੀਆਂ ਲਗਜ਼ਰੀ ਗੱਡੀਆਂ ਨੂੰ ਚੇਂਜ ਕਰ ਲੈਂਦੇ ਨੇ ਕੁਝ ਤਰੀਕਾ ਕਾਰਨ, ਉਹਨਾਂ ਦੇ ਟਾਇਰ ਬੜੇ ਕਰ ਲਏ, ਮੂਹਰੇ ਕੁਝ ਲਵਾ ਲਿਆ, ਇਹ ਸਾਰਾ ਕੁਝ। ਸੋ ਕਹਿੰਦੇ ਉਹਨਾਂ ਦੀ ਤਨਖਾਹ ਚੋਂ ਪੈਸੇ ਕੱਟ ਕੇ ਸੀਐਮ ਰਾਹਤ ਫੰਡ ਦੇ ਵਿੱਚ ਪਾਉਣ ਦੀ ਹਦਾਇਤ ਕੀਤੀ ਹੈ ਮਾਨਯੋਗ ਅਦਾਲਤ ਨੇ। ਬਿਲਕੁਲ ਜੀ, ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸੂਬੇ ਦੇ ਵਿੱਚ ਗੈਰ ਕਾਨੂੰਨੀ ਰੂਪ 'ਚ ਚੱਲ ਰਹੇ ਮੋਡੀਫਾਈ ਵਾਹਨਾਂ ਦੇ ਖਿਲਾਫ ਬਣਦੀ ਕਾਰਵਾਈ ਨਾ ਕਰਨ, ਖਾਸ ਕਰਕੇ ਮੁੰਡੇ ਮੋਟਰਸਾਈਕਲ, ਗੱਡੀਆਂ, ਕਾਰਾਂ ਨੂੰ ਜਿਵੇਂ ਮੋਡੀਫਾਈ ਕਰ ਲੈਂਦੇ ਨੇ, ਉਹ ਵੀ ਮਾਮਲੇ ਦੇ ਵਿੱਚ ਹੈ। ਉਹਦੇ ਵਿੱਚ ਕਹਿੰਦੇ ਜੀ ਕਿ ਕਾਰਵਾਈ ਸਹੀ ਨਾ ਕਰ ਪਾਉਣ ਦੇ ਕਾਰਨ ਪੰਜਾਬ ਦੇ ਸੀਨੀਅਰ ਚਾਰ ਅਧਿਕਾਰੀਆਂ ਦੇ ਵਿੱਚ ਨੂੰ ਇਹ ਜੁਰਮਾਨਾ ਕੀਤਾ ਹਾਈ ਕੋਰਟ ਨੇ, 2 ਲੱਖ ਤੱਕ ਦਾ ਜੁਰਮਾਨਾ। ਇਹਦੇ ਵਿੱਚ DGP ਗੌਰਵ ਯਾਦਵ ਹੈ, ਸੜਕ ਵਿਭਾਗ ਨਾਲ ਸੰਬੰਧਿਤ ਸਕੱਤਰ ਨੇ IAS Pradeep Kumar ਹੈ, ਤੇ ਇਸੇ ਤਰ੍ਹਾਂ ਦੋ ਅਧਿਕਾਰੀ ਹੋਰ ਨੇ, ਤੇ ਮਨੀਸ਼ ਕੁਮਾਰ ਤੇ ਸੰਗਰੂਰ ਦੇ ਡੀਸੀ ਜਤਿੰਦਰ। ਸੋ ਡੀਸੀ ਨੂੰ ਵੀ ਹੈ ਤੇ ਸੰਬੰਧਿਤ ਵਿਭਾਗ ਸੜਕੀ ਜਾਂ ਟਰਾਂਸਪੋਰਟ ਵਿਭਾਗ ਨਾਲ ਸੰਬੰਧਿਤ ਸਕੱਤਰਾਂ ਨੂੰ ਵੀ ਹੈ ਤੇ ਪੰਜਾਬ ਦੇ DGP ਨੂੰ ਵੀ ਹੈ। ਸੋ ਇਸ ਲਈ ਕਈ ਪਾਸਿਓਂ ਪੁਲਿਸ ਤੰਤਰ ਜੰਤਰ ਘਿਰਦਾ ਨਜ਼ਰ ਆ ਰਿਹਾ। ਇਹ ਚਾਰ ਪਹਿਲੂ, ਤਿੰਨ ਪਹਿਲੂ ਇਹ ਵੀ ਗੌਰ ਮੰਗਦੇ ਨੇ। ਤਰਨਤਾਰਨ ਜਿਮਨੀ ਚੋਣ ਦਾ ਪਿੜ ਪੂਰੀ ਤਰ੍ਹਾਂ ਭਖ ਗਿਆ, ਪਰ ਇਸ ਵਾਰ ਚੋਣ ਪ੍ਰਚਾਰ ਦੇ ਵਿੱਚ ਰੰਗ ਬਦਲਿਆ ਨਜ਼ਰ ਆਉਣ ਲੱਗਾ। ਲੋਕ ਸਭਾ ਚੋਣਾਂ ਸਮੇਂ ਜਦੋਂ ਖਡੂਰ ਸਾਹਿਬ ਲੋਕ ਸਭਾ ਹਲਕੇ ਦੀ ਚੋਣ ਹੋ ਰਹੀ ਸੀ ਤਾਂ ਉਸ ਸਮੇਂ ਅੰਮ੍ਰਿਤਪਾਲ ਉਮੀਦਵਾਰ ਸਨ, ਉਹਨਾਂ ਦੇ ਪਰਿਵਾਰਕ ਜੀ ਉਹਦੇ ਲਈ ਪ੍ਰਚਾਰ ਕਰ ਰਹੇ ਸਨ। ਉਹਦੇ ਵਿੱਚ ਹੀ ਤਰਨਤਾਰਨ ਵਿਧਾਨ ਸਭਾ ਹਲਕਾ ਵੀ ਆਉਂਦਾ ਤੇ ਇਸ ਲਈ ਇਹ ਸਮੁੱਚੇ 9 ਵਿਧਾਨ ਸਭਾ ਹਲਕੇ ਜਿਹੜੇ ਖਡੂਰ ਸਾਹਿਬ ਦੇ ਲੋਕ ਸਭਾ ਹਲਕੇ ਚ ਆਉਂਦੇ ਨੇ, ਉਹਨਾਂ 'ਚ ਤਰਨਤਾਰਨ ਸਣੇ ਅੰਮ੍ਰਿਤਪਾਲ ਦੀ ਧਿਰ ਪੰਥਕ ਮੁੱਦੇ ਤੇ, ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਤੇ, ਸਰਕਾਰ ਵੱਲੋਂ ਕੀਤੀਆਂ ਜਾ ਰਹੀਆਂ ਮਨੁੱਖੀ ਅਧਿਕਾਰਾਂ ਦੇ ਮਾਮਲਿਆਂ ਦੇ ਵਿੱਚ ਵਧੀਕੀਆਂ ਦੇ ਪਹਿਲੂ ਤੇ ਚੋਣ ਲੜ ਰਹੇ ਸੀ। ਕੀ akalidal, ਕੀ congress ਤੇ ਕੀ aamadmiparty, ਉਹਨਾਂ ਨੇ ਵੱਖਰੇ ਏਜੰਡਿਆਂ ਤੇ ਚੋਣ ਲੜੀ ਸੀ। ਖਾਸ ਕਰਕੇ ਸੱਤਾਧਾਰੀ ਧਿਰ ਤਾਂ ਭ੍ਰਸ਼ਟਾਚਾਰ ਨੂੰ, ਆਪਣੇ ਕੰਮਾਂ ਨੂੰ ਗਿਣਾਉਣ ਦੇ ਲਈ ਕਾਹਲੀ ਸੀ ਤੇ ਸੁਖਬੀਰ ਸਿੰਘ ਬਾਦਲ ਹੋਰੀ ਵੀ ਆਪਣੀ ਪਾਰਟੀ ਦੇ ਪਿਛਲੇ ਕੰਮਾਂ ਦੇ ਹਵਾਲੇ ਨਾਲ ਵੋਟਾਂ ਮੰਗਦੇ ਰਹੇ ਨੇ। ਪਰ ਇਸ ਵਾਰ ਜਿੱਦਾਂ ਹੀ ਮਤਲਬ ਸੰਦੀਪ ਸੰਨੀ ਦੇ ਭਰਾ ਮਨਦੀਪ ਸਿੰਘ ਨੂੰ ਪੰਥਕ ਤੌਰ ਤੇ, ਸਾਂਝੇ ਤੌਰ ਤੇ ਬਾਦਲ ਦਲ ਤੋਂ ਬਿਨਾਂ ਬਾਕੀ ਦਲਾਂ ਨੇ ਉਮੀਦਵਾਰ ਐਲਾਨਿਆ, ਤਾਂ ਇੰਜ ਲੱਗਿਆ ਕਿ ਜਿਵੇਂ ਚੋਣ ਪੰਥਕ ਮੁੱਦੇ ਤੇ ਕੇਂਦਰਿਤ ਹੁੰਦੀ ਜਾ ਰਹੀ ਆ। ਪਹਿਲਾਂ ਤਾਂ ਬਾਦਲ ਧਿਰ ਨੇ ਇਸ ਵਾਰ ਪੈਂਤੜਾ ਬਦਲਿਆ, ਉਹਨਾਂ ਨੇ ਇਹ ਦਮ ਭਰਿਆ ਕਿ ਦੇਖੋ ਜੀ, ਅਸੀਂ ਵੀ ਪੰਥਕ ਉਮੀਦਵਾਰ ਲੈ ਕੇ ਆਏ ਹਾਂ, ਅਸੀਂ ਵੀ ਧਰਮੀ ਫੌਜੀਆਂ ਦੇ ਪਰਿਵਾਰ ਚੋਂ ਬੀਬੀ ਲੈ ਕੇ ਆਏ ਹਾਂ, ਇਸ ਲਈ ਅਸੀਂ ਵੀ ਬੇਸ਼ੱਕ aamadmiparty ਦੇ ਉਮੀਦਵਾਰ ਤੋਂ ਲੈ ਕੇ ਬਾਕੀ ਧਿਰਾਂ ਜਿਹੜੀਆਂ ਚੋਣ ਲੜ ਰਹੀਆਂ ਨੇ ਉਹ akalidal ਨੂੰ ਇਸ ਪੱਖੋਂ ਘੇਰ ਰਹੀਆਂ ਨੇ ਕਿ ਇਹ ਤਾਂ ਬਾਹਰੋਂ ਲੈ ਕੇ ਆਏ ਨੇ ਬੀਬੀ ਨੂੰ, ਸਥਾਨਕ ਉਮੀਦਵਾਰ ਹੀ ਨਹੀਂ, ਸਥਾਨਕ ਕੋਈ ਬੰਦਾ ਨਹੀਂ ਲੱਭਿਆ।
ਤੇ ਫਿਰ ਜੇ ਸਥਾਨਕ ਦੀ ਗੱਲ ਆ ਤਾਂ aamadmiparty ਨੂੰ ਤਾਂ ਆਪਣੇ ਘਰੋਂ, ਆਪਣੇ ਵਰਕਰਾਂ ਚੋਂ ਨਹੀਂ ਕੋਈ ਉਮੀਦਵਾਰ ਲੱਭਿਆ, ਉਹ ਤਾਂ akalidal ਚੋਂ ਲੈ ਕੇ ਆਏ ਨੇ ਉਮੀਦਵਾਰ। bjp ਵੀ akalidal ਬਾਦਲ ਚੋਂ ਉਮੀਦਵਾਰ ਲੈ ਕੇ ਆਈ ਉਧਰੋਂ ਤੋੜ ਕੇ। ਚਲੋ congress ਨੇ ਉਮੀਦਵਾਰ ਖੜਾ ਕੀਤਾ, ਪਰ congress ਇਸ ਏਜੰਡੇ ਦੇ ਉਲਟ ਚੋਣ ਲੜ ਰਹੀ ਆ। ਜਿਵੇਂ rajawarring ਦਾ ਬਿਆਨ ਹੀ ਆ, ਹੁਣ ਉਹ ਪਤਾ ਨਹੀਂ ਉਹ ਕਿਹਦੇ ਲਈ ਸਹਾਈ ਸਾਬਤ ਹੋ ਜਾਵੇ, ਹੁਣ ਉਹ ਮਨਦੀਪ ਸਿੰਘ ਲਈ ਸਹਾਈ ਸਾਬਤ ਹੁੰਦਾ ਜਾਂ ਕਿਹੜੀ ਹੋਰ ਧਿਰ ਨੂੰ ਫਾਇਦਾ ਦੇ ਜਾਂਦਾ, ਇਹ ਤਾਂ ਸਮਾਂ ਦੱਸੂਗਾ। ਪਰ ਲੱਗਦਾ ਨਹੀਂ ਗਾ ਕਿ congress ਇੱਥੋਂ ਕੁਝ ਖੱਟੂਗੀ ਇਸ ਤਰੀਕੇ ਨਾਲ, ਜਿਹੀ ਜੀ ਸ਼ੈਲੀ, ਜਿਹੇ ਜਿਹੇ ਬੋਲ rajawarring ਦੇ ਬਣਦੇ ਜਾ ਰਹੇ ਨੇ। ਪਰ ਸੱਤਾਧਾਰੀ ਧਿਰ ਜਿਹੜੀ ਪਿਛਲੇ 4 ਸਾਲ ਤੋਂ ਲਗਭਗ punjab 'ਚ ਰਾਜ ਕਰ ਰਹੀ ਆ, ਕੀ ਉਹਦੇ ਕੋਲ ਗਿਣਾਉਣ ਲਈ ਆਪਣੇ ਕੰਮ ਨਹੀਂ? ਕੀ ਉਸ ਨੂੰ ਲੱਗਦਾ ਕਿ ਨਸ਼ੇ ਵਾਲੀ, ਵਿਕਾਸ ਵਾਲੀ ਤੇ ਭ੍ਰਿਸ਼ਟਾਚਾਰ ਵਾਲੀ ਮੁਹਿੰਮ ਸਾਡੀ ਹੁਣ ਚੋਣ ਪ੍ਰਚਾਰ 'ਚ ਨਹੀਂ ਚੱਲਣੀ? ਖਾਸ ਕਰਕੇ ਹਰਚਰਨ ਭੁੱਲਰ ਵਾਲੇ ਮਾਮਲੇ ਤੋਂ ਬਾਅਦ ਜਿਹੋ ਜਿਹੀ ਫਜੀਹਤ punjab ਸਰਕਾਰ ਦੀ ਹੋ ਰਹੀ ਆ, ਖਾਸ ਕਰਕੇ ਮੁੱਖ ਮੰਤਰੀ bhagwantmann ਹੋਰਾਂ ਕੋਲ ਗ੍ਰਹਿ ਮੰਤਰਾਲਾ ਹੈ, ਉਹਦੇ ਨਾਤੇ ਉਹਨਾਂ ਨੂੰ ਜਿਹੋ ਜਿਹੇ ਸਵਾਲ ਹੋ ਰਹੇ ਨੇ, ਉਹ ਤੋਂ ਬਚਣ ਦੇ ਲਈ ਕਿ ਸੱਤਾਧਾਰੀ ਧਿਰ aamadmiparty ਨੇ ਵੀ ਪੰਥਕ ਮੋੜਾ ਕੱਟਿਆ। ਹੁਣ ਨਸ਼ੇ ਨੂੰ ਵੀ, ਯੁੱਧ ਨਸ਼ਿਆਂ ਵਿਰੁੱਧ ਉਸ ਪ੍ਰਾਪਤੀ ਨੂੰ ਵੀ ਕੋਈ ਮੁਹਿੰਮ ਬਣਾਉਂਦੀ ਨਜ਼ਰ ਨਹੀਂ ਆਉਂਦੀ ਸੱਤਾਧਾਰੀ ਧਿਰ, ਕਿਉਂਕਿ ਉਸ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਕਈ ਤਰ੍ਹਾਂ ਦੇ ਸਵਾਲ ਉਹਨਾਂ ਦੇ ਆਪਣੇ ਉਮੀਦਵਾਰ ਦੇ ਉੱਤੇ, ਹਰਮੀਤ ਸੰਧੂ ਦੇ ਉੱਤੇ ਖੜੇ ਹੁੰਦੇ ਨੇ। akalidal ਦੀ ਉਮੀਦਵਾਰ ਬੀਬੀ ਸੁਖਵਿੰਦਰ ਕੌਰ, ਉਹਦੇ ਨੇੜਲੇ ਰਿਸ਼ਤੇਦਾਰ ਦੇ ਉੱਤੇ ਕਈ ਤਰ੍ਹਾਂ ਦੇ ਉਂਗਲ ਚੱਕੇ ਜਾ ਰਹੇ ਨੇ ਧਮਕਾਉਣ ਡਰਾਉਣ ਵਾਲੇ। ਇਸ ਲਈ ਵੀ congress ਦਾ ਉਮੀਦਵਾਰ ਕਰਨਵੀਰ ਸਿੰਘ, ਉਹ ਆਪਣੇ ਤਰੀਕੇ ਨਾਲ ਲੱਗੀ ਆ congress, ਹੈ ਨਾ। ਭਾਜਪਾ ਉਮੀਦਵਾਰ ਹਰਜੀਤ ਸਿੰਘ, ਉਹਨੂੰ ਲੱਗਦਾ ਕਿ ਆਪਾਂ ਤਾਂ ਗਿਣਤੀ ਵਧਾਉਣੀ ਆ ਵੋਟਾਂ ਦੀ, ਆਪਾਂ ਜ਼ੋਰ ਅਜਮਾਇਸ਼ ਕਰ ਲਈਏ। ਪਰ ਕੀ ਅੰਮ੍ਰਿਤਪਾਲ, ਵਾਰਸ punjab ਦੇ, akalidal ਮਾਨ, ਪੁਨਰ ਸੁਰਜੀਤ akalidal ਤੇ ਹੋਰ ਪੰਥਕ ਧਿਰਾਂ ਦਾ ਸਾਂਝਾ ਉਮੀਦਵਾਰ ਜਿਹੜਾ ਮਨਦੀਪ ਸਿੰਘ ਹੈ, ਕਿ ਉਸ ਨੇ ਸਾਰੀ ਚੋਣ ਨੂੰ ਪੰਥਕ ਏਜੰਡੇ ਤੇ ਕੇਂਦਰਿਤ ਕਰਨ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ ਜਾਂ ਇਹਨਾਂ ਧਿਰਾਂ ਨੇ ਅਹਿਮ ਭੂਮਿਕਾ ਨਿਭਾਈ ਹੈ ਕਿ ਮਜਬੂਰਨ ਸੱਤਾਧਾਰੀ ਧਿਰ ਨੂੰ ਵੀ ਹੁਣ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਹਵਾਲੇ ਨਾਲ, ਉਹਨਾਂ ਸਮਾਗਮਾਂ ਦੇ ਹਵਾਲੇ ਨਾਲ, ਕੀਤੇ ਜਾ ਰਹੇ ਪ੍ਰੋਗਰਾਮਾਂ ਦੇ ਹਵਾਲੇ ਨਾਲ ਵੋਟਾਂ ਮੰਗਣ ਲਈ ਮਜਬੂਰ ਹੋਣਾ ਪੈ ਰਿਹਾ? ਨਹੀਂ, ਸਰਕਾਰ ਆਪਣੇ ਕੰਮ ਗਿਣਾਵੇ। ਇਹ ਧਾਰਮਿਕ ਪਹਿਲੂ ਹੈ, ਧਾਰਮਿਕ ਸੰਸਥਾਵਾਂ ਦੇ ਹਿੱਸੇ ਛੱਡ ਦਿੱਤਾ ਜਾਵੇ, ਸਰਕਾਰ ਨਤਮਸਤਕ ਹੋ ਕੇ ਜਾਵੇ। ਪਰ ਸਰਕਾਰ ਕਹਿੰਦੀ ਨਹੀਂ ਜੀ, ਇਹ ਪ੍ਰੋਗਰਾਮ ਕਰਾਂਗੇ ਵੀ ਅਸੀਂ, ਤੈਨੂੰ ਪ੍ਰਚਾਰ ਕੇ ਵੋਟਾਂ ਵੀ ਮੰਗਾਂਗੇ। ਸੋ ਤਰਨਤਾਰਨ ਦੇ ਵਿੱਚ ਇਸ ਮੌਕੇ 15 ਦੇ ਕਰੀਬ ਉਮੀਦਵਾਰ, 15 ਉਮੀਦਵਾਰ ਮੈਦਾਨ 'ਚ ਨੇ। 11 ਤਰੀਕ ਨੂੰ ਵੋਟਾਂ ਪੈਣੀਆਂ ਨੇ। ਖਾਸ ਕਰਕੇ ਇਹਨਾਂ 15 'ਚ ਦੋ ਬੀਬੀਆਂ ਨੇ, ਜਿਨ੍ਹਾਂ 'ਚੋਂ ਇੱਕ akalidal ਬਾਦਲ ਧਿਰ ਦੀ ਉਮੀਦਵਾਰ ਤੇ ਦੂਜੀ ਬੀਬੀ ਜਿਹੜੇ ਮਾਮਲੇ 'ਚ ਖਡੂਰ ਸਾਹਿਬ ਤੋਂ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਫਸਿਆ ਹੋਇਆ, ਅਜੇ ਰਾਹਤ ਮਿਲਦੀ ਨਜ਼ਰ ਨਹੀਂ ਆਉਂਦੀ। ਹੋ ਸਕਦਾ ਜਿਮਨੀ ਚੋਣ ਖਡੂਰ ਸਾਹਿਬ 'ਚ ਵੀ ਆ ਜਾਵੇ, ਉਹ ਤਾਂ ਤਰਨਤਾਰਨ ਦੇ ਨਾਲ ਹੀ ਜਾਣੀ ਚਾਹੀਦੀ ਸੀ, ਪਰ ਉੱਧਰੋਂ ਕਿਨਾਰਾ ਹੋ ਗਿਆ ਕਿਉਂਕਿ ਸਰਕਾਰ ਐਲਾਨ ਕੇ ਤਿਆਰ ਨਹੀਂ ਇਸ ਖਾਲੀ ਸੀਟ ਨੂੰ। ਪਰ ਹਾਈ ਕੋਰਟ 'ਚੋਂ ਵੀ ਰਾਹਤ ਨਹੀਂ ਮਿਲੀ, ਜਿਮਨੀ ਚੋਣ ਦੀ ਉੱਧਰ ਵੀ ਸੰਭਾਵਨਾ ਵੱਧਦੀ ਹੈ। ਪਰ ਉਹ ਜਿਹੜੀ ਪੀੜਤ ਬੀਬੀ ਸੀ ਉਹ ਵੀ ਉਮੀਦਵਾਰ ਵਜੋਂ ਖੜੀ ਆ।
ਸੋ ਇਸ ਲਈ ਦੋ ਬੀਬੀਆਂ ਨੇ, ਉਹਨਾਂ ਦੋ ਬੀਬੀਆਂ ਸਣੇ 15 ਉਮੀਦਵਾਰ ਨੇ, ਪਰ ਚੋਣ ਪਹਿਲੂ, ਚੋਣ ਮੁੱਦਾ ਉੱਥੇ ਪੰਥਕ ਮਸਲੇ, ਪੰਥਕ ਚੁਣੌਤੀਆਂ, ਪੰਥਕ ਪਹਿਲੂ ਬਣਦੇ ਜਾ ਰਹੇ ਨੇ ਤੇ ਸੱਤਾਧਾਰੀ ਧਿਰ ਵੀ ਹੁਣ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਮਾਗਮਾਂ ਦੇ ਹਵਾਲੇ ਹੀ ਚੋਣ ਨੂੰ ਸਿਰੇ ਲਾਉਣ ਨੂੰ ਫਿਰਦੀ ਆ। ਸੋ ਦੇਖਦੇ ਹਾਂ ਜੀ ਆਉਂਦੇ ਦਿਨਾਂ 'ਚ ਇਹ ਕਿੱਧਰ ਨੂੰ ਰੰਗ ਜਾਂਦਾ, ਪਰ ਸਾਰਾ ਜ਼ੋਰ ਅਜਮਾਇਸ਼ ਹੁਣ ਇੱਧਰ ਆ ਕੇ ਟਿਕ ਗਿਆ। ਦੂਸਰੇ ਪਾਸੇ ਮੁੱਖ ਮੰਤਰੀ ਸਾਹਿਬ ਦੇ ਕੱਲ੍ਹ ਦੇ ਦਿੱਲੀ ਕੰਨੀ ਨੂੰ ਛੱਡੇ ਤੀਰ ਖੂਬ ਚਰਚਾ 'ਚ ਨੇ। ਲੰਬੀ ਚੌੜੀ ਪ੍ਰੈਸ ਕਾਨਫਰੰਸ ਸੀ, ਪਰ ਉਹਦੇ ਵਿੱਚੋਂ 4 ਮੁੱਦੇ ਅਹਿਮ ਗੌਰ ਮੰਗਦੇ ਨੇ। ਪ੍ਰਧਾਨ ਮੰਤਰੀ ਨੂੰ ਘੇਰਦੇ ਨਜ਼ਰ ਆਏ ਔਰ ਲਗਭਗ ਉਹ ਨੁਕਤੇ ਸਾਂਝੇ ਕਰਦੇ ਨਜ਼ਰ ਆਏ ਮੁੱਖ ਮੰਤਰੀ, ਜਿਹੜੇ ਨੁਕਤੇ ਆਪਾਂ ਲਗਾਤਾਰ ਸਵਾਲ ਦੇ ਰੂਪ 'ਚ ਖੜੇ ਕਰਦੇ ਹਾਂ ਕਿ ਕੇਂਦਰ ਪੰਜਾਬ ਨਾਲ ਵਿਤਕਰਾ ਕਿਉਂ ਕਰਦਾ। ਹੜ੍ਹਾਂ ਦਾ ਮਸਲਾ, ਬਈ ਜੇ 12,000 ਕਰੋੜ ਦਾ ਪੰਜਾਬ ਸਰਕਾਰ ਹਿਸਾਬ ਨਹੀਂ ਦੇ ਪਾ ਰਹੀ ਤਾਂ ਪੰਜਾਬ ਵਾਸੀਆਂ ਦੇ ਕੀ ਕਸੂਰ ਆ? ਕੇਂਦਰ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਪਹਿਲਾਂ ਪੰਜਾਬ ਦੀ ਬਾਂਹ ਫੜਦਾ ਤੇ ਪੰਜਾਬ ਦੇ ਲੋਕਾਂ ਦੀ ਸਾਰ ਲੈਂਦਾ, ਹੜ੍ਹ ਪੀੜਤਾਂ ਦੇ ਲਈ ਪ੍ਰਬੰਧ ਕਰਦਾ, ਉਹ ਤੋਂ ਬਾਅਦ ਇਹਨਾਂ ਤੋਂ 12,000 ਕਰੋੜ ਦੀ ਕਰ ਲੈਂਦੇ ਵਸੂਲੀ, ਜੋ ਮਰਜ਼ੀ ਕਰਦੇ। ਪਰ ਮੁੱਖ ਮੰਤਰੀ bhagwantmann ਜੀ ਕਹਿੰਦੇ ਜੀ ਇਹ ਤਾਂ ਜੀ ਸਾਨੂੰ ਟੋਕਨ ਮਨੀ ਵੀ ਨਹੀਂ ਦੇ ਰਹੇ 1600 ਕਰੋੜ, 12,000 ਕਰੋੜ ਤਾਂ ਜਾਂ ਹੋਰ ਬਾਕੀ ਸਾਰਾ ਤਾਂ ਕੀ ਦੇਣਾ, ਤਾਂ 1600 ਕਰੋੜ ਨੂੰ ਵੀ ਕਹਿੰਦੇ ਜਿਹੜੀ ਕੇਂਦਰੀ ਯੋਜਨਾ ਉਹਦੇ ਰਾਹੀਂ ਪਕਾਉਣ ਨੂੰ ਫਿਰਦੇ ਆ। ਮੁੱਖ ਮੰਤਰੀ ਸਾਹਿਬ, ਜਿਹੜੇ ਤੁਸੀਂ ਚੈੱਕ ਦਿੱਤੇ ਆ ਉਹ ਵਾਪਸ ਕਿਉਂ ਲਏ ਜਾ ਰਹੇ ਆ? ਮੁੱਖ ਮੰਤਰੀ bhagwantmann ਜਿਹੜੇ ਹੜ੍ਹ ਪੀੜਤਾਂ ਨੂੰ ਚੈੱਕ ਦੇ ਕੇ ਆਇਆ, ਉਹਨਾਂ ਚੋਂ ਕੁਝ ਚੈੱਕਾਂ ਨੂੰ, ਜ਼ਿਆਦਾਤਰ ਚੈੱਕਾਂ ਨੂੰ ਪ੍ਰਸ਼ਾਸਨਿਕ ਅਧਿਕਾਰੀ ਇਹ ਕਹਿ ਕੇ ਵਾਪਸ ਲੈ ਗਏ ਕਿ ਵਧਾ ਕੇ ਦੇਵਾਂਗੇ। ਕੀ ਫਿਰ ਤੁਹਾਡੇ ਖਾਤਿਆਂ 'ਚ, ਖਜ਼ਾਨਿਆਂ 'ਚ ਜੇ ਪੈਸਾ ਨਹੀਂ ਹੈਗਾ ਫਿਰ ਉਹ ਕਿੱਥੇ ਜਾ ਰਿਹਾ ਜੀ? ਜਿਹੜਾ ਰੰਗਲਾ ਪੰਜਾਬ ਫੰਡ ਇਕੱਠਾ ਕਰ ਰਹੇ ਹੋ ਉਹਦਾ ਹਿਸਾਬ ਕਿਉਂ ਨਹੀਂ ਦਿੰਦੇ? ਕਿੰਨਾ ਕੁ ਆਇਆ, ਕਿੰਨਾ ਕੁ ਗਿਆ, ਤੇ ਜਿਹੜੇ ਚੈੱਕ ਦਿੱਤੇ ਨੇ ਉਹ ਕਾਹਦੇ ਚੋਂ ਦਿੱਤੇ ਨੇ, ਕਿਹੜੇ ਦਿੱਤੇ ਨੇ, ਤੇ ਫਿਰ ਉਹ ਕੈਸ਼ ਕਰਨ ਲਈ ਰੋਕੇ ਕਿਉਂ ਜਾ ਰਹੇ ਨੇ? ਸੋ ਸਵਾਲ ਤੁਹਾਨੂੰ ਵੀ ਹੈ। ਜਾਂ ਫਿਰ 12,000 ਕਰੋੜ ਦਾ ਹਿਸਾਬ ਨਹੀਂ ਦੇ ਰਿਹਾ। ਦੂਜਾ ਸਵਾਲ, ਤੁਸੀਂ ਕਹਿੰਦੇ ਜੀ 350 ਸਾਲਾਂ ਲਈ ਅਸੀਂ ਸੱਦਾ ਦੇਣ ਜਾਣਾ, ਪ੍ਰਧਾਨ ਮੰਤਰੀ ਜੀ ਸਮਾਂ ਨਹੀਂ ਦੇ ਰਹੇ, ਸਾਨੂੰ ਤਾਂ ਬਿਹਾਰ ਹੀ ਦੇ ਦੇਣਾ, ਅਸੀਂ ਤਾਂ ਉੱਥੇ ਦੇ ਆਵਾਂਗੇ ਸੱਦਾ। ਕਿਉਂ ਬਈ? ਤੁਸੀਂ ਇਲੈਕਟਡ ਮੁੱਖ ਮੰਤਰੀ ਹੋ ਤੇ ਇਹ ਸਮਾਂ bhagwantmann ਨਹੀਂ ਮੰਗ ਰਿਹਾ, ਪੰਜਾਬ ਦਾ ਮੁੱਖ ਮੰਤਰੀ ਮੰਗ ਰਿਹਾ, ਪੰਜਾਬ ਦਾ ਮੁਖੀ ਮੰਗ ਰਿਹਾ। ਤੇ ਜੇ ਕੇਂਦਰ ਦੇ ਮੁਖੀ, ਭਾਰਤ ਦੇ ਪ੍ਰਧਾਨ ਮੰਤਰੀ ਇੱਕ ਸੂਬੇ ਦੇ ਮੁੱਖ ਮੰਤਰੀ ਨੂੰ ਸਮਾਂ ਨਹੀਂ ਦੇ ਸਕਦੇ, ਫਿਰ ਤੁਸੀਂ ਰਾਜਨੀਤਿਕ ਲੜਾਈ ਕਿਉਂ ਨਹੀਂ ਲੜਦੇ? ਤੁਸੀਂ ਪੰਜਾਬ ਦੀ ਅਗਵਾਈ ਕਰਕੇ ਕਿਉਂ ਨਹੀਂ ਉੱਥੇ ਜਾਂਦੇ? ਕਿਉਂ ਪੰਜਾਬ ਦੀ ਆਪਣੀ ਸਰਕਾਰ ਨੂੰ, ਆਪਣੀ ਸਿਆਸੀ ਧਿਰ ਨੂੰ, ਸਮੁੱਚੀਆਂ ਸਿਆਸੀ ਜਮਾਤਾਂ ਨੂੰ ਕਹਿੰਦੇ ਵੀ ਪੰਜਾਬ ਦੇ ਇਹਨਾਂ ਮਸਲਿਆਂ ਤੇ ਆਓ ਲੜੀਏ ਇਕੱਠੇ ਹੋ ਕੇ, ਟੋਟਕੇ ਚੁਟਕਲੇ ਸੁਣਾ ਲਓ, ਗੱਲ ਸਰ ਗਈ। ਹੁਣ ਕਹਿੰਦੇ ਜੀ ਇਹ ਤਾਂ ਪ੍ਰਧਾਨ ਮੰਤਰੀ ਤਾਂ ਚੋਣ ਪ੍ਰਧਾਨ ਮੰਤਰੀ ਹੈ ਜੀ, ਰੈਲੀ ਪ੍ਰਧਾਨ ਮੰਤਰੀ। ਵੀ ਤੁਸੀਂ ਵੀ ਰੋਡ ਸ਼ੋਅ ਮੁੱਖ ਮੰਤਰੀ ਹੋ, ਤੁਹਾਨੂੰ ਵੀ ਰੋਡ ਸ਼ੋਅ 'ਚ ਸਵਾਦ ਆਉਂਦਾ ਹੈ, ਤੁਹਾਨੂੰ ਵੀ ਚੋਣਾਂ ਲੜਨ 'ਚ ਸਵਾਦ ਆਉਂਦਾ ਹੈ। ਹੈਂ, 9-10 ਤਾਂ ਜਿਮਨੀ ਚੋਣਾਂ ਲੜ ਲਈਆਂ ਤੁਹਾਡੇ ਰਾਜ 'ਚ ਤੇ ਤੁਹਾਨੂੰ ਚਾਅ ਚੜ੍ਹ ਜਾਂਦਾ।
ਹੁਣ ਇਹ ਸਵਾਲ ਤੁਹਾਡੇ ਕੰਨੀ ਵੀ ਖੜਾ। ਫਿਰ ਸਵਾਲ ਆਇਆ ਧੂਏ ਦਾ। ਬਿਲਕੁਲ ਵਾਜਬ ਸਵਾਲ ਖੜਾ ਕੀਤਾ ਤੁਸੀਂ ਮੁੱਖ ਮੰਤਰੀ ਸਾਹਿਬ ਕਿ ਪੰਜਾਬ ਦਾ ਧੂਆਂ ਹਰਿਆਣਾ ਨੂੰ ਟੱਪ ਕੇ ਦਿੱਲੀ ਕਿਵੇਂ ਪਹੁੰਚ ਜਾਂਦਾ ਹੈ? ਹਰਿਆਣਾ ਕਿਉਂ ਨਹੀਂ ਸ਼ਿਕਾਇਤ ਦਰਜ ਕਰਾ ਰਿਹਾ ਕਿ ਸਾਡੇ ਧੂਆਂ ਆ ਗਿਆ? ਜਾਂ ਹਰਿਆਣੇ ਦਾ ਧੂਆਂ ਦਿੱਲੀ ਕਿਉਂ ਨਹੀਂ ਜਾਂਦਾ? ਪੰਜਾਬ ਵਾਲਾ ਪਹਿਲਾਂ ਕਿਵੇਂ ਪਹੁੰਚ ਜਾਂਦਾ ਹਰਿਆਣੇ ਤੋਂ ਪਹਿਲਾਂ ਹੀ? ਯੂਪੀ ਤੇ ਰਾਜਸਥਾਨ ਵਾਲੇ ਧੂਏ ਦਾ ਦਿੱਲੀ ਕਿਉਂ ਜ਼ਿਕਰ ਨਹੀਂ ਕਰਦਾ? ਪੰਜਾਬ ਦੇ ਹੀ ਧੂਏ ਦਾ ਜ਼ਿਕਰ ਕਿਉਂ? ਮੁੱਖ ਮੰਤਰੀ ਸਾਹਿਬ, ਤੁਸੀਂ ਵਾਜਬ ਸਵਾਲ ਖੜਾ ਕੀਤਾ ਕਿ ਪੰਜਾਬ ਦਾ ਧੂਆਂ ਐਸਾ ਐਸਾ ਧੂਆਂ ਹੈ ਜਿਹੜਾ ਕਨਾਟ ਪਲੇਸ ਜਾ ਕੇ ਰੁਕ ਜਾਂਦਾ, ਅਗਾਂਹ ਨਹੀਂ ਜਾਂਦਾ। ਪਰ ਜਨਾਬ, ਤੁਸੀਂ ਆਪ ਇਹਦੇ ਲਈ ਕੇਂਦਰ ਨੂੰ ਘੇਰਾਬੰਦੀ ਕਰਨ ਦੀ ਬਜਾਏ ਯਾਦ ਕਰੋ ਉਹ ਕਾਰਜਕਾਲ ਜਦੋਂ ਦਿੱਲੀ ਦੇ ਵਿੱਚ ਅਰਵਿੰਦ kejriwal ਦੀ ਸਰਕਾਰ ਸੀ, ਪੰਜਾਬ 'ਚ ਕੈਪਟਨ ਚੰਨੀ ਜਾਂ ਉਹ ਤੋਂ ਪਹਿਲਾਂ ਬਾਦਲਾਂ ਦਾ ਰਾਜ ਸੀ, ਤਦ ਇਹੀ ਧੂੰਆਂ ਤੁਹਾਡੀ aamadmiparty ਸਰਕਾਰ ਨੂੰ ਚੁੱਭਦਾ ਸੀ। ਤਦ ਇਸੇ ਧੂਏ ਦੇ ਨਾਂ ਤੇ ਤੁਸੀਂ ਪੰਜਾਬ ਨੂੰ ਬਦਨਾਮ ਕਰਦੇ ਸੀ। ਹੁਣ ਤੁਸੀਂ ਰਿਪੋਰਟਾਂ ਦੇ ਰਹੇ ਹੋ, ਦੇਖੋ ਜੀ, ਅਸੀਂ ਤਾਂ ਪਹਿਲੇ ਦਿਨ ਤੋਂ ਕਹਿੰਦੇ ਹਾਂ ਕਿ ਪੰਜਾਬ ਦਾ ਧੂੰਆਂ ਪਹਿਲਾਂ ਸਾਨੂੰ ਮਾਰੂਗਾ, ਜਦੋਂ ਕਿ ਅਸੀਂ ਧੂੰਆਂ ਲਾਉਣ, ਅੱਗ ਲਾਉਣ ਦੇ ਹੱਕ 'ਚ ਨਹੀਂ ਹੈਗੇ। ਪਰ ਪਿਛਲੇ ਸਾਲਾਂ ਦੇ ਮੁਕਾਬਲੇ ਲਗਾਤਾਰ ਘਟ ਰਹੀ ਹੈ ਅੱਗ ਤੇ ਹੁਣ ਤੇਜ਼ੀ ਫੜਨ ਲੱਗਿਆ ਤੇ ਹੁਣ ਕੁਝ ਮਾਮਲੇ ਵੀ ਸਾਹਮਣੇ ਆਉਣ ਲੱਗੇ ਨੇ। ਪਰ 15 ਦਿਨ ਪਹਿਲਾਂ ਹੀ ਬਿਲਕੁਲ ਵਾਜਬ ਹੈ ਸਵਾਲ ਤੁਹਾਡਾ। ਪਰ ਇਹਦੇ ਹੱਲ ਦੇ ਲਈ ਤੁਸੀਂ ਕੀ ਚਾਰਜੋਈ ਕੀਤੀ? ਤੁਸੀਂ ਸਰਕਾਰ ਹੋ, ਤੁਸੀਂ ਕੀ ਨੁਕਤਾ ਸਾਂਝਾ ਕੀਤਾ? ਫਿਰ SIR ਦੇ ਉੱਤੇ ਤੁਸੀਂ ਬਿਆਨ ਦੇ ਕੇ ਸਾਰਤਾ ਕਿ ਜੀ ਪ੍ਰਧਾਨ ਮੰਤਰੀ ਲਈ ਤਾਂ ਇਸ਼ਨਾਨ ਕਰਨ ਲਈ ਜਮਨਾ ਵੀ ਨਵੀਂ ਬਣਾਈ ਜਾ ਰਹੀ ਆ ਤੇ ਪ੍ਰਧਾਨ ਮੰਤਰੀ ਚੋਣਾਂ ਜਿਤਾਉਣ ਲਈ ਵੋਟਾਂ ਵੀ ਨਵੀਆਂ ਘੜੀਆਂ ਜਾ ਰਹੀਆਂ। ਇਹ SIR ਤਾਂ ਗਲਤ ਹੈ ਜੀ, ਚੋਣ ਕਮਿਸ਼ਨ ਨੂੰ ਜਵਾਬਦੇਹੀ ਦੇਣੀ ਚਾਹੀਦੀ ਹੈ ਜੀ, ਰਾਜਨੀਤਿਕ ਧਿਰਾਂ ਜਦੋਂ ਵਿਰੋਧ ਕਰਦੀਆਂ ਤਾਂ ਨਿਰਪੱਖ ਸੱਚ ਸਾਹਮਣੇ ਲੈਣਾ ਚਾਹੀਦਾ, ਕਹਿ ਕੇ ਸਰ ਗਿਆ। ਉਹ ਦਰੜ ਦੇ ਤੁਰੇ ਆ ਰਹੇ ਨੇ। ਬਿਹਾਰ ਤੋਂ ਬਾਅਦ 12 ਸੂਬਿਆਂ 'ਚ ਉਹਨਾਂ ਨੇ ਐਲਾਨ ਤਾਂ ਕਿ SIR ਕਰਨ ਜਾ ਰਹੇ ਹਾਂ, ਅੱਜ ਨਹੀਂ ਤਾਂ ਕੱਲ੍ਹ ਨੂੰ ਪੰਜਾਬ ਵੀ ਆ ਜਾਣਾ, ਤੇ ਤੁਸੀਂ ਚੁੱਪ ਕਿਉਂ ਹੋ ਜਨਾਬ? ਸੋ ਇਹ ਸਵਾਲ ਤੁਹਾਨੂੰ ਵੀ ਅਹਿਮ ਹੈ ਕਿ ਇਹਦੇ ਉੱਤੇ ਗੌਰ ਕਰਨਾ ਪਊਗਾ। ਚਲੋ, ਇਹਦੇ ਨਾਲ ਨਾਲ ਇੱਕ ਖਬਰ ਹੋਰ ਲਗਾਤਾਰ ਪਿਛਲੇ ਦਿਨਾਂ 'ਚੋਂ ਆ ਰਹੀ ਹੈ ਕਿ ਅਮਰੀਕਾ ਤੋਂ ਰਿਪੋਰਟ ਹੋਣ ਦੀਆਂ ਖਬਰਾਂ ਆ ਰਹੀਆਂ ਸੀ। ਹੁਣ ਕਹਿੰਦੇ ਕੈਨੇਡਾ ਨੇ ਵੀ 32,000 ਦੇ ਕਰੀਬ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਆਪਣੇ ਮੁਲਕ ਚੋਂ ਕੱਢਣ ਦਾ ਫੈਸਲਾ ਕਰ ਲਿਆ। ਜੀ ਹਾਂ, ਕਹਿੰਦੇ ਜ਼ਿਆਦਾਤਰ ਸੰਖਿਆ ਉਹਦੇ ਵਿੱਚ ਗਿਣਤੀ ਪੰਜਾਬੀਆਂ ਦੀ ਆ। ਪਹਿਲੇ ਖੇਪ ਦੇ ਵਿੱਚ 7000 ਤੋਂ ਵੱਧ ਲੋਕਾਂ ਨੂੰ ਭੇਜਿਆ ਜਾ ਸਕਦਾ, ਜਿਹਨਾਂ 'ਚ ਵੱਡੀ ਗਿਣਤੀ 'ਚ ਪੰਜਾਬੀ ਜਾਂ ਉੱਤਰੀ ਭਾਰਤੀ ਲੋਕ ਹੋਣਗੇ। ਤੇ ਕਹਿੰਦੇ ਜੀ 28 ਜੁਲਾਈ ਤੱਕ, ਹੁਣ 28 ਜੁਲਾਈ ਤੱਕ ਕਹਿੰਦੇ 2000 ਦੇ ਕਰੀਬ ਲੋਕਾਂ ਨੂੰ, ਭਾਰਤੀਆਂ ਨੂੰ ਕੱਢਿਆ ਜਾ ਚੁੱਕਿਆ। ਹੁਣ ਕੈਨੇਡਾ 'ਚੋਂ 32,000 ਦੇ ਕਰੀਬ ਲੋਕਾਂ ਨੂੰ ਕਹਿੰਦੇ ਪਿਨ ਪੁਆਇੰਟ ਕਰ ਲਿਆ ਗਿਆ, ਜਿਨ੍ਹਾਂ ਨੂੰ ਬਰਖਾਸਤ ਕਰਕੇ ਜਾਂ ਮੁਲਕ ਤੋਂ ਬਾਹਰ ਦਾ ਰਸਤਾ ਦਿਖਾਇਆ ਜਾਣਾ। ਹੁਣ ਇਹ ਕਿਹੜਾ ਤਰੀਕਾਕਾਰ ਹੈ, ਇੱਥੇ ਦੇਖਣ ਵਾਲੀ ਗੱਲ ਹੋ, ਕਿਤੇ ਅਮਰੀਕਾ ਵਾਲੀ ਤਾਂ ਨਹੀਂ ਹੋਣ ਵਾਲੀ। ਸੋ ਇਹ ਫਿਕਰ ਨਵਾਂ ਖੜਾ ਹੋ ਗਿਆ ਜੀ ਪੰਜਾਬੀਆਂ ਲਈ, ਭਾਰਤੀਆਂ ਲਈ। ਪਰ ਭਾਰਤ ਸਰਕਾਰ ਉਹਨਾਂ ਮੁਲਕਾਂ ਨਾਲ ਅਮਰੀਕਾ ਤੋਂ ਲੈ ਕੇ ਕੈਨੇਡਾ ਤੱਕ ਕਿਉਂ ਰਾਬਤਾ ਨਹੀਂ ਕਰ ਪਾ ਰਹੀ, ਸਵਾਲ ਇਹ ਵੀ ਖੜਾ। ਸੋ ਕਹਿੰਦੇ ਜੀ ਆਉਂਦੇ ਦਿਨਾਂ 'ਚ 32,000 ਦੇ ਕਰੀਬ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਜਾਂ ਉੱਥੇ ਕੰਮ ਕਰ ਰਹੇ ਉਹਨਾਂ ਪ੍ਰਵਾਸੀਆਂ ਨੂੰ ਕੈਨੇਡਾ ਨੇ ਤੋਰਨਾ, ਜਿਨ੍ਹਾਂ 'ਚ ਪਹਿਲਾਂ 7000 ਲੋਕ ਆਉਣਗੇ, ਵੱਡੀ ਗਿਣਤੀ 'ਚ ਪੰਜਾਬੀ ਹੋਣਗੇ। ਇਹ ਵੀ ਖਬਰ ਚਿੰਤਾਜਨਕ ਸੀ, ਇਸ ਲਈ ਇਹਦੇ ਉੱਤੇ ਵੀ ਗੌਰ ਕਰਨੀ ਬਣਦੀ ਸੀ। ਬਹੁਤ ਬਹੁਤ ਸ਼ੁਕਰੀਆ।